ਬਿਭਾਸ ਪ੍ਰਭਾਤੀ ਬਾਣੀ ਭਗਤ ਕਬੀਰ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਰਨ ਜੀਵਨ ਕੀ ਸੰਕਾ ਨਾਸੀ, ਆਪਨ ਰੰਗ ਸਹਿਜ ਪਰਗਾਸੀ। ਪ੍ਰਗਟੀ ਜੋਤ ਮਿਟਿਆ ਅੰਧਿਆਰਾ, RAM ਰਤਨ ਪਾਇਆ ਕਰਤ ਵਿਚਾਰਾ। ਰਹਾਉ। ਜਹ ਆਨੰਦ ਦੁਖ ਦੂਰ ਪਇਆਨਾ, ਮਨ ਮਾਨਕ ਲਿਵ ਤਤ ਲੁਕਾਨਾ। ਜੋ ਕਿਛ ਹੋਆ ਸੋ ਤੇਰਾ ਭਾਣਾ, ਜੋ ਇਵ ਬੂਝੈ ਸੋ ਸਹਿਜ ਸਮਾਣਾ। ਕਹਿਤ ਕਬੀਰ ਕਿਲ ਬਿਖ ਗਏ ਖੀਣਾ, ਮਨ ਭਇਆ ਜਗ ਜੀਵਨ ਲੀਣਾ। ਪ੍ਰਭਾਤੀ। ਅੱਲਾਹ ਏਕ ਮਸੀਤ ਬਸਤ ਹੈ, ਅਵਰ ਮੁਲਖ ਕਿਸ ਕੇਰਾ। ਹਿੰਦੂ ਮੂਰਤ ਨਾਮ ਨਿਵਾਸੀ, ਦੁਹ ਮਹਿ ਤਤ ਨਾ ਹੇਰਾ। ਅੱਲਾਹ ਰਾਮ ਜੀਵਉ ਤੇਰੇ ਨਾਈ, ਤੂੰ ਕਰ ਮਿਹਰਾਮਤ ਸਾਈ। ਤੂੰ ਕਰ ਮਿਹਰਾਮਤ ਸਾਈ। ਰਹਾਉ। ਦੱਖਨ ਦੇਸ ਹਰੀ ਕਾ ਬਾਸਾ, ਪੱਛਮ ਅਲਹ ਮੁਕਾਮਾ। ਦਿਲ ਮਹਿ ਖੋਜ ਦਿਲੈ ਦਿਲ ਖੋਜਹ, ਏਹੀ ਠੌਰ ਮੁਕਾਮਾ। ਬ੍ਰਾਹਮਨ ਗਿਆਸ ਕਰਹਿ ਚੌਬੀਸਾ, ਕਾਜੀ ਮਹਿ ਰਮਜਾਨਾ। ਗਿਆਰਹ ਮਾਸ ਪਾਸ ਕੈ ਰਾਖੇ, ਏਕੈ ਮਾਹਿ ਨਿਧਾਨਾ।
ਬ੍ਰਾਹਮਣ ਗਿਆਸ ਕਰਹਿ ਚੌਬੀਸਾ, ਕਾਜੀ ਮਹਿ ਰਮਜਾਨਾ। ਰਮਜ਼ਾਨ ਦਾ ਮਹੀਨਾ ਜਿਵੇਂ ਕਿ ਇਹਨਾਂ ਦਿਨਾਂ ਦੇ ਵਿੱਚ ਚੱਲ ਰਿਹਾ ਹੈ। ਸੋ ਇਹ ਰੋਜ਼ੇ ਤੀਹ ਰੋਜ਼ੇ ਮੁਸਲਮਾਨ ਰੱਖਦੇ ਨੇ। ਜਿੰਨਾ ਜਿਸ ਮਹੀਨੇ ਵਿੱਚ ਇਹ ਰੋਜ਼ੇ ਰੱਖੇ ਜਾਂਦੇ ਉਹ ਰਮਜ਼ਾਨ ਦਾ ਮਹੀਨਾ ਕਿਹਾ ਜਾਂਦਾ ਹੈ। ਬ੍ਰਾਹਮਣ ਜੋ ਹਨ ਉਹ ਵੀ ਚੌਵੀ ਪ੍ਰਕਾਰ ਦੇ ਵਰਤ ਰੱਖਦੇ ਹਨ। ਬ੍ਰਾਹਮਣ ਗਿਆਸ ਕਰਹਿ ਚੌਬੀਸਾ। ਸੋ ਇਕਾਦਸ਼ੀ ਵਰਤ ਜਿਹੜਾ ਹੈ, ਦੋ ਇਕਾਦਸ਼ੀਆਂ ਇੱਕ ਮਹੀਨੇ ਵਿੱਚ ਆਉਂਦੀਆਂ, ਇੱਕ ਚਾਨਣ ਪੱਖ ਦੀ, ਇੱਕ ਹਨੇਰੇ ਪੱਖ ਦੀ। ਇਉਂ ਬਾਰਾਂ ਦੂਣਾ ਚੌਵੀ ਇਕਾਦਸ਼ੀਆਂ ਇਹ ਬਣ ਜਾਂਦੀਆਂ ਨੇ। ਸੋ ਇਉਂ ਮਹਿ ਰਮਜਾਨਾ, ਮਹਿ ਰਮਜਾਨਾ ਨਾ ਕੋਈ ਪੜ੍ਹੇ, ਮਹਿ ਰਮਜਾਨਾ। ਹਾਂਜੀ।
ਕਹਾ ਉੜੀਸੇ ਮੱਜਨ ਕੀਆ, ਕਿਆ ਮਸੀਤ ਸਿਰ ਨਾਏ। ਦਿਲ ਮਹਿ ਕਪਟ ਨਿਵਾਜ ਗੁਜ਼ਾਰੈ, ਕਿਆ ਹਜ ਕਾਬੈ ਜਾਏ।
ਏਤੇ ਔਰਤ ਮਰਦਾ ਸਾਜੇ, ਇਹ ਸਭ ਰੂਪ ਤੁਮਾਰੇ। ਕਬੀਰ ਪੂੰਗਰਾ ਰਾਮ ਅੱਲਾਹ ਕਾ, ਸਭ ਗੁਰ ਪੀਰ ਹਮਾਰੇ। ਕਹਿਤ ਕਬੀਰ ਸੁਨਹੁ ਨਰ ਨਰਵੈ, ਪਰਹੁ ਏਕ ਕੀ ਸਰਨਾ। ਕੇਵਲ ਨਾਮ ਜਪਹੁ ਰੇ ਪ੍ਰਾਨੀ, ਤਬ ਹੀ ਨਿਹਚੈ ਤਰਨਾ। ਪ੍ਰਭਾਤੀ। ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੂਲਹੁ ਭਾਈ, ਖਾਲਿਕ ਖਲਕ ਖਲਕ ਮਹਿ ਖਾਲਿਕ, ਪੂਰ ਰਹਿਓ ਸਰਬ ਠਾਏ। ਰਹਾਉ। ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੈ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਸਭ ਮਹਿ ਸੱਚਾ ਏਕੋ ਸੋਈ, ਤਿਸ ਕਾ ਕੀਆ ਸਭ ਕਛ ਹੋਈ। ਹੁਕਮ ਪਛਾਨੈ ਸੋ ਏਕੋ ਜਾਣੈ, ਬੰਦਾ ਕਹੀਐ ਸੋਈ। ਅੱਲਾਹ ਅਲਖ ਨ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ। ਕਹਿ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਪ੍ਰਭਾਤੀ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੈ। ਜੋ ਸਭ ਮਹਿ ਏਕ ਖੁਦਾਏ ਕਹਿਤ ਹੋ, ਤਉ ਕਿਉ ਮੁਰਗੀ ਮਾਰੈ। ਮੁੱਲਾ ਕਹੋ ਨਿਆਉ ਖੁਦਾਈ, ਤੇਰੇ ਮਨ ਕਾ ਭਰਮ ਨਾ ਜਾਈ। ਰਹਾਉ। ਪਕਰ ਜੀਉ ਆਨਿਆ ਦੇਹ ਬਿਨਾਸੀ, ਮਾਟੀ ਕੋ ਬਿਸਮਿਲ ਕੀਆ। ਜੋਤ ਸਰੂਪ ਅਨਾਹਤ ਲਾਗੀ, ਕਹੋ ਹਲਾਲ ਕਿਆ ਕੀਆ। ਕਹੋ ਹਲਾਲ ਕਿਆ ਕੀਆ। ਜੋਤ ਸਰੂਪ ਅਨਾਹਤ ਲਾਗੀ, ਕਹੋ ਹਲਾਲ ਕਿਆ ਕੀਆ। ਕਿਆ ਉਜੂ ਪਾਕ ਕੀਆ ਮੋਹ ਧੋਇਆ, ਕਿਆ ਮਸੀਤ ਸਿਰ ਲਾਇਆ। ਜੋ ਦਿਲ ਮਹਿ ਕਪਟ ਨਿਵਾਜ ਗੁਜ਼ਾਰਹ, ਕਿਆ ਹਜ ਕਾਬੈ ਜਾਇਆ। ਤੂੰ ਨਾ ਪਾਕ ਪਾਕ ਨਹੀਂ ਸੂਝਿਆ, ਤਿਸ ਕਾ ਮਰਮ ਨਾ ਜਾਣਿਆ। ਕਹਿ ਕਬੀਰ ਭਿਸ਼ਤ ਤੇ ਚੂਕਾ, ਦੋਜਕ ਸਿਉ ਮਨ ਮਾਨਿਆ। ਪ੍ਰਭਾਤੀ। ਸੁਨ ਸੰਧਿਆ ਤੇਰੀ ਦੇਵ ਦੇਵਾ ਕਰ, ਅਧ ਪਤ ਆਦ ਸਮਾਈ। ਸਿੱਧ ਸਮਾਧ ਅੰਤ ਨਹੀਂ ਪਾਇਆ, ਲਾਗ ਰਹੇ ਸਰਨਾਈ। ਲੇਹੁ ਆਰਤੀ ਹੋ ਪੁਰਖ ਨਿਰੰਜਨ, ਸਤਿਗੁਰ ਪੂਜਹੁ ਭਾਈ। ਠਾਡਾ ਬ੍ਰਹਮਾ ਨਿਗਮ ਵਿਚਾਰੈ, ਅਲਖ ਨਾ ਲਖਿਆ ਜਾਈ। ਰਹਾਉ।
ਤਤ ਤੇਲ ਨਾਮ ਕੀਆ ਬਾਤੀ, ਦੀਪਕ ਦੇਹ ਉਜਿਆਰਾ। ਜੋਤ ਲਾਏ ਜਗਦੀਸ਼ ਜਗਾਇਆ, ਬੂਝੈ ਬੂਝਨ ਹਾਰਾ। ਪੰਚੇ ਸ਼ਬਦ ਅਨਾਹਦ ਬਾਜੇ, ਸੰਗੇ ਸਾਰਿੰਗ ਪਾਨੀ। ਕਬੀਰ ਦਾਸ ਤੇਰੀ ਆਰਤੀ ਕੀਨੀ, ਨਿਰੰਕਾਰ ਨਿਰਬਾਣੀ। ਪ੍ਰਭਾਤੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਨ ਕੀ ਬਿਰਥਾ ਮਨ ਹੀ ਜਾਣੈ, ਕੈ ਬੂਝਲ ਆਗੈ ਕਹੀਐ। ਅੰਤਰ ਜਾਮੀ RAM ਰਵਾਈ, ਮੈਂ ਡਰ ਕੈਸੇ ਚਹੀਐ। ਬੇਦੀਅਲੇ ਗੋਪਾਲ ਗੁਸਾਈ, ਮੇਰਾ ਪ੍ਰਭ ਰਵਿਆ ਸਰਬੇ ਠਾਈ। ਰਹਾਉ। ਮਾਨੈ ਹਾਟ ਮਾਨੈ ਪਾਟ, ਮਾਨੈ ਹੈ ਪਾਸਾਰੀ। ਮਾਨੈ ਬਾਸੈ ਨਾਨਾ ਭੇਦੀ, ਭਰਮਤ ਹੈ ਸੰਸਾਰੀ। ਗੁਰ ਕੈ ਸ਼ਬਦ ਏਹੋ ਮਨ ਰਾਤਾ, ਦੁਬਿਧਾ ਸਹਿਜ ਸਮਾਣੀ। ਸਭੋ ਹੁਕਮ ਹੁਕਮ ਹੈ ਆਪੇ, ਨਿਰਭਉ ਸਮਤ ਵਿਚਾਰੀ। ਜੋ
ਨਿਰਭਉ ਸਮਤ ਵਿਚਾਰੀ, ਸਮਤ ਨਹੀਂ ਕਰਨਾ, ਸਮਤ ਵਿਚਾਰੀ। ਹਾਂਜੀ।
ਜੋ ਜਨ ਜਾਨ ਭਜਹਿ ਪੁਰਖੋਤਮ, ਤਾ ਕੀ ਅਬਿਗਤ ਬਾਣੀ। ਨਾਮਾ ਕਹੈ ਜਗ ਜੀਵਨ ਪਾਇਆ, ਹਿਰਦੈ ਅਲਖ ਬਿਡਾਣੀ। ਪ੍ਰਭਾਤੀ ਆਦਿ ਜੁਗਾਦਿ ਜੁਗਾਦਿ ਜੁਗੋ ਜੁਗ, ਤਾ ਕਾ ਅੰਤ ਨ ਜਾਣਿਆ। ਸਰਬ ਨਿਰੰਤਰ RAM ਰਹਿਆ ਰਵ, ਐਸਾ ਰੂਪ ਬਖਾਨਿਆ। ਗੋਬਿੰਦ ਗਾਜੈ ਸ਼ਬਦ ਬਾਜੈ, ਆਨੰਦ ਰੂਪੀ ਮੇਰੋ ਰਾਮਈਆ। ਰਹਾਉ। ਬਾਵਨ ਬੀਖੂ ਬਾਨੈ ਬੀਖੇ, ਬਾਸ ਤੇ ਸੁਖ ਲਾਗਿਲਾ। ਸਰਬੇ ਆਦਿ ਪਰਮ ਲਾਦ, ਕਾਸ਼ਟ ਚੰਦਨ ਭੈਲਾ। ਤੁਮ ਚੇ ਪਾਰਸ ਹਮ ਚੇ ਲੋਹਾ, ਸੰਗੇ ਕੰਚਨ ਭੈਲਾ। ਤੂੰ ਦਇਆਲ ਰਤਨ ਲਾਲ, ਨਾਮਾ ਸਾਚ ਸਮਾਇਲਾ।
ਸਰਬੇ ਆਦ ਪਰਮਲਾਦ, ਪਰਮ ਲਾਦ ਇਉਂ ਵੱਖਰਾ ਵੱਖਰਾ ਨਹੀਂ ਬੋਲਣਾ। ਪਰਮਲਾਦ, ਪਰਮਲਾਦ ਤੋਂ ਭਾਵ ਹੈ ਪਰਮਲ ਆਦ, ਪਰਮਲਾਦ। ਕਾਸਟ ਚੰਦਨ ਭੈ ਲਾ, ਆਪ ਜੀ ਨੇ ਉਚਾਰਨ ਗੁਰਮੁਖਾਂ ਤੋਂ ਸਰਵਣ ਕੀਤਾ ਹੈ। ਭੈਲਾ ਬੋਲ ਕੇ ਈੜੀ ਨੂੰ ਵਿੱਚੋਂ ਕੱਟ ਨਹੀਂ ਦੇਣਾ, ਭੈ ਲਾ, ਇਉਂ ਇਹ ਪਾਠ ਕਰਨਾ ਹੈ ਜੀ।
ਹਾਂਜੀ।
ਪ੍ਰਭਾਤੀ। ਅਕੁਲ ਪੁਰਖ ਇਕ ਚਲਤ ਉਪਾਇਆ, ਘਟ ਘਟ ਅੰਤਰ ਬ੍ਰਹਮ ਲੁਕਾਇਆ। ਜੀਅ ਕੀ ਜੋਤ ਨਾ ਜਾਣੈ ਕੋਈ, ਤੈ ਮੈਂ ਕੀਆ ਸੋ ਮਾਲੂਮ ਹੋਈ। ਰਹਾਉ। ਜਿਉ ਪ੍ਰਗਾਸਿਆ ਮਾਟੀ ਕੁੰਭੇਉ, ਆਪ ਹੀ ਕਰਤਾ ਬੀਠੁਲ ਦੇਉ। ਜੀਆ ਕਾ ਬੰਧਨ ਕਰਮ ਵਿਆਪੈ, ਜੋ ਕਿਛ ਕੀਆ ਸੋ ਆਪੈ ਆਪੈ। ਪ੍ਰਣਵਤ ਨਾਮ ਦੇਉ, ਇਹੋ ਜੀਉ ਚਿਤਵੈ ਸੋ ਲਹੈ, ਅਮਰ ਹੋਇ ਸਦ ਆਕੁਲ ਰਹੈ।